ਸਵਾਗਤ ਹੈ ਜੀ। ਅੱਜ ਆਪਾਂ ਕੁਝ ਪੁਰਾਣੀਆਂ ਲਿਖਤਾਂ ਤੇ ਨਜ਼ਰ ਮਾਰਾਂਗੇ। ਇਹ ਬੰਦਾ ਸਿੰਘ ਬਹਾਦਰ ਦੇ ਵੇਲਿਆਂ ਦੀਆਂ ਨੇ ਤੇ ਖਾਸ ਤੌਰ ਤੇ ਦੋ ਘਟਨਾਵਾਂ, ਕਪੂਰੀ ਦੀ ਜਿੱਤ ਤੇ ਸਰਹਿੰਦ ਵਾਲੀ ਮੁਹਿੰਮ, ਜਿਸ ਵਿੱਚ ਸਢੌਰੇ ਦਾ ਕਿਲ੍ਹਾ ਵੀ ਆ ਜਾਂਦਾ, ਉਹਨਾਂ ਬਾਰੇ ਦੱਸਦੀਆਂ ਨੇ।
ਹਾਂਜੀ।
ਮਕਸਦ ਇਹ ਹੈ ਕਿ ਸਮਝੀਏ ਵੀ ਇਹਨਾਂ ਸਰੋਤਾਂ ਦੇ ਹਿਸਾਬ ਨਾਲ ਉਦੋਂ ਕੀ ਕੁਝ ਵਾਪਰਿਆ ਤੇ ਇਹਨਾਂ ਦਾ ਮਹੱਤਵ ਕੀ ਸੀ।
ਬਿਲਕੁਲ। ਤੇ ਇਹ ਲਿਖਤਾਂ ਕਾਫੀ ਦਿਲਚਸਪ ਨੇ, ਕਿਉਂਕਿ ਇਹ ਸਿਰਫ ਲੜਾਈਆਂ ਨਹੀਂ ਦੱਸਦੀਆਂ, ਸਗੋਂ ਉਸ ਵੇਲੇ ਦੇ ਮਤਲਬ ਹਾਕਿਮ ਕਿਹੋ ਜਿਹੇ ਸੀ, ਲੋਕਾਂ ਦਾ ਕੀ ਹਾਲ ਸੀ ਤੇ ਸਿੰਘਾਂ ਨੇ ਕਿਵੇਂ ਕਾਰਵਾਈ ਕੀਤੀ, ਇਹ ਸਭ ਕੁਝ ਉੱਭਰ ਕੇ ਆਉਂਦਾ ਹੈ।
ਹੂੰ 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 ਹੂੰ
ਚਲੋ ਫਿਰ ਕਪੂਰੀ ਤੋਂ ਹੀ ਸ਼ੁਰੂ ਕਰਦੇ ਹਾਂ।
ਹਾਂ, ਕਪੂਰੀ ਦੀ ਗੱਲ ਕਰਦੇ ਹਾਂ। ਸਰੋਤ ਕਹਿੰਦੇ ਨੇ ਉੱਥੋਂ ਦਾ ਹਾਕਿਮ ਸੀ ਕਦਮ ਉਦੀਨ, ਤੇ ਉਹਦੇ ਬਾਰੇ ਜੋ ਲਿਖਿਆ ਉਹ ਤਾਂ ਕਾਫੀ ਭਿਆਨਕ ਹੈ।
ਹਾਂ, ਦੱਸਦੇ ਨੇ ਬਈ ਬਹੁਤ ਜ਼ਾਲਮ ਤੇ ਐਸ਼ਪਰਸਤ ਸੀ।
ਹਾਂ, ਖਾਸ ਕਰਕੇ ਹਿੰਦੂ ਘਰਾਂ ਦੀਆਂ ਧੀਆਂ ਨੂੰਹਾਂ ਨੂੰ ਚੁੱਕ ਕੇ ਲੈ ਜਾਣਾ, ਜ਼ਬਰਦਸਤੀ ਕਰਨਾ। ਇਹ ਵੀ ਲਿਖਿਆ ਕਿ ਇਸ ਕੰਮ ਲਈ ਉਹਨੇ ਬਕਾਇਦਾ ਬੰਦੇ ਰੱਖੇ ਹੋਏ ਸੀ।
ਅੱਛਾ।
ਹਾਂ, ਜਿਹੜੇ ਪਤਾ ਕਰਦੇ ਸੀ ਕਿ ਕਿੱਥੇ ਕੋਈ ਜਵਾਨ ਕੁੜੀ ਹੈ, ਤੇ ਉਹਨੂੰ ਆਪਣੀ ਦੌਲਤ ਦਾ ਵੀ ਬੜਾ ਘਮੰਡ ਸੀ।
ਹੂੰ। ਤੇ ਦੇਖੋ ਕਿਵੇਂ ਫਿਰ ਗੱਲ ਅੱਗੇ ਤੁਰੀ। ਜਦੋਂ ਕੁਝ ਲੋਕਾਂ ਨੇ, ਪੀੜਤਾਂ ਨੇ ਬੰਦਾ ਸਿੰਘ ਤੱਕ ਪਹੁੰਚ ਕੀਤੀ ਤਾਂ ਸਰੋਤ ਕਹਿੰਦੇ ਨੇ ਕਿ ਕਾਰਵਾਈ ਬਹੁਤ ਤੇਜ਼ੀ ਨਾਲ ਹੋਈ, ਮਤਲਬ ਕੋਈ ਦੇਰੀ ਨਹੀਂ।
ਬਿਲਕੁਲ, ਜਿਵੇਂ ਸ਼ਿਕਾਇਤ ਮਿਲੀ ਤੇ ਅਗਲੇ ਦਿਨ ਹਮਲਾ।
ਹਾਂ, ਅਗਲੇ ਹੀ ਦਿਨ। ਇਹ ਦੱਸਦਾ ਹੈ ਕਿ ਸ਼ਾਇਦ ਉਦੋਂ ਅਜਿਹੇ ਜ਼ੁਲਮਾਂ ਨੂੰ ਕਿੰਨੀ ਗੰਭੀਰਤਾ ਨਾਲ ਲਿਆ ਜਾਂਦਾ ਸੀ।
ਤੇ ਲੜਾਈ ਵੀ ਕੋਈ ਲੰਬੀ ਨਹੀਂ ਚੱਲੀ, ਉਹਦੀ ਫੌਜ ਤਾਂ ਕੀ ਕੀ ਨਹੀਂ।
ਹੂੰ।
ਕਹਿੰਦੇ ਨੇ ਭੱਜ ਗਏ ਸਾਰੇ। ਕਦਮਉੱਦੀਨ ਆਪ ਭੱਜ ਕੇ ਹਵੇਲੀ 'ਚ ਵੜ ਗਿਆ, ਪਰ ਸਿੰਘਾਂ ਨੇ ਹਵੇਲੀ ਨੂੰ ਬਾਹਰੋਂ ਅੱਗ ਲਾਤੀ ਤੇ ਉਹ ਅੰਦਰ ਹੀ ਸੜ ਕੇ ਮਰ ਗਿਆ।
ਅੱਛਾ। ਸਰੋਤ ਇਸ ਨੂੰ ਇੱਕ ਤਰ੍ਹਾਂ ਦੀ ਸਜ਼ਾ ਦੇ ਤੌਰ ਤੇ ਦੇਖਦੇ ਨੇ, ਜਿਵੇਂ ਉਹਦੇ ਕੀਤੇ ਦਾ ਫਲ ਮਿਲਿਆ ਹੋਵੇ।
ਹੂੰ, ਸਹੀ ਗੱਲ ਹੈ। ਕਪੂਰੀ ਤੋਂ ਬਾਅਦ ਫਿਰ ਅਗਲਾ ਨਿਸ਼ਾਨਾ ਵੱਡਾ ਸੀ ਸਰਹੰਦ। ਪਰ ਸਰੋਤ ਦੱਸਦੇ ਨੇ ਕਿ ਸਰਹੰਦ ਜਾਣ ਤੋਂ ਪਹਿਲਾਂ ਸਡੋਰੇ ਦਾ ਕਿਲ੍ਹਾ ਜਿੱਤਣਾ ਜ਼ਰੂਰੀ ਸੀ।
ਅੱਛਾ, ਸਡੌਰਾ ਕਿਉਂ ਜ਼ਰੂਰੀ ਸੀ? ਦੇਖੋ, ਸਡੌਰਾ ਪੁਰਾਣਾ ਤੇ ਵੱਡਾ ਸ਼ਹਿਰ ਸੀ ਤੇ ਰਣਨੀਤਿਕ ਤੌਰ ਤੇ ਅਹਿਮ ਸੀ ਸਰਹਿੰਦ ਦੇ ਰਸਤੇ ਤੇ। ਤੇ ਇੱਥੋਂ ਦਾ ਹਾਕਮ ਸੀ ਉਸਮਾਨ ਖਾਨ। ਇਹ ਵੀ ਮਤਲਬ ਆਪਣੇ ਜ਼ੁਲਮਾਂ ਲਈ ਬਦਨਾਮ ਸੀ।
ਹਾਂ, ਮੈਂ ਪੜ੍ਹਿਆ ਸੀ ਪੀਰ ਬੁੱਧੂ ਸ਼ਾਹ ਜੀ ਬਾਰੇ।
ਹਾਂਜੀ ਹਾਂਜੀ ਪੀਰ ਬੁੱਧੂ ਸ਼ਾਹ ਤੇ ਉਹਨਾਂ ਦੇ ਪਰਿਵਾਰ ਤੇ ਨੇ ਬਹੁਤ ਤਸ਼ੱਦਦ ਕੀਤਾ ਸੀ ਤੇ ਆਮ ਤੌਰ ਤੇ ਵੀ ਗੈਰ ਮੁਸਲਮਾਨਾਂ ਨਾਲ ਇਹਦਾ ਵਤੀਰਾ ਬਹੁਤ ਮਾੜਾ ਸੀ, ਨਫ਼ਰਤ ਭਰਿਆ।
ਓਹ, ਪਰ ਸਡੌਰੇ ਦੀ ਲੜਾਈ ਬਾਰੇ ਜ਼ਿਆਦਾ ਵੇਰਵਾ ਨਹੀਂ ਮਿਲਦਾ ਇਹਨਾਂ ਲਿਖਤਾਂ 'ਚ, ਹਨਾ?
ਨਹੀਂ, ਸਿੱਧਾ ਸਡੋਰੇ ਦੀ ਲੜਾਈ ਦਾ ਤਾਂ ਨਹੀਂ, ਪਰ ਸਰਹਿੰਦ ਦੀ ਘੇਰਾਬੰਦੀ ਤੇ ਜਿੱਤ ਵੇਲੇ ਦਾ ਜ਼ਿਕਰ ਹੈ, ਜਿਸ ਤੋਂ ਅੰਦਾਜ਼ਾ ਲੱਗਦਾ ਹੈ ਕਿ ਸਡੋਰੇ ਤੇ ਕਾਬੂ ਪਾ ਲਿਆ ਗਿਆ ਹੋਣਾ। ਸਰਹਿੰਦ ਦੀ ਗੱਲ ਜ਼ਿਆਦਾ ਖੁੱਲ੍ਹ ਕੇ ਕੀਤੀ ਗਈ ਹੈ।
ਹਾਂ, ਸਰਹੰਦ ਦਾ ਵੇਰਵਾ ਤਾਂ ਕਾਫੀ ਕਾਫੀ ਸਖਤ ਹੈ। ਵਜ਼ੀਰ ਖਾਨ ਦੀ ਮੌਤ ਤੋਂ ਬਾਅਦ ਜੋ ਉਹਦੀ ਲਾਸ਼ ਨਾਲ ਕੀਤਾ ਗਿਆ।
ਹਾਂ, ਉਹ ਦੱਸਦੇ ਨੇ ਕਿ ਲਾਸ਼ ਦਾ ਜਲੂਸ ਕੱਢਿਆ, ਫਿਰ ਦਰਖਤ ਨਾਲ ਪੁੱਠਾ ਟੰਗਿਆ ਤੇ ਗਿਰਜਾਂ ਵਗੈਰਾ ਨੇ ਨੋਚਿਆ।
ਹੂੰ।
ਕਹਿੰਦੇ ਨੇ ਇਸ ਨਾਲ ਸ਼ਹਿਰ 'ਚ ਬੜਾ ਡਰ ਫੈਲ ਗਿਆ ਸੀ।
ਹਾਂ, ਪਰ ਫਿਰ ਇਹ ਵੀ ਕਿਹਾ ਗਿਆ ਕਿ ਸਿੱਖਾਂ ਨੇ ਐਲਾਨ ਕੀਤਾ ਸੀ ਵੀ ਆਮ ਲੋਕਾਂ ਨੂੰ, ਬੇਗੁਨਾਹਾਂ ਨੂੰ ਕੁਝ ਨਹੀਂ ਕਿਹਾ ਜਾਊਗਾ।
ਬਿਲਕੁਲ, ਇਹ ਨੁਕਤਾ ਵੀ ਆਉਂਦਾ ਹੈ, ਸ਼ਾਇਦ ਮਾਹੌਲ ਨੂੰ ਸ਼ਾਂਤ ਕਰਨ ਲਈ।
ਫਿਰ ਕਿਲੇ ਤੇ ਹਮਲਾ ਹੋਇਆ। ਉਹ ਕੋਈ ਸੌਖਾ ਕੰਮ ਨਹੀਂ ਸੀ, ਸਰਹਿੰਦ ਦਾ ਕਿਲਾ ਬਹੁਤ ਮਜ਼ਬੂਤ ਸੀ।
ਹਾਂ, ਲਿਖਿਆ ਕਿ ਕਰੀਬ ਪੰਜ ਸੌ ਸਿੰਘ ਸ਼ਹੀਦ ਹੋਏ ਉਸ ਲੜਾਈ 'ਚ।
ਹਾਂਜੀ, ਤੇ ਉਹ ਭੱਠੇ ਵਾਲੀ ਗੱਲ ਵੀ ਬੜੀ ਦਿਲਚਸਪ ਹੈ ਕਿ ਕਿਲੇ ਦੇ ਨੇੜੇ ਕੋਈ ਇੱਟਾਂ ਦਾ ਭੱਠਾ ਸੀ ਤੇ ਕੁਝ ਸਿੰਘ ਉਹਦੇ ਤੇ ਚੜ੍ਹ ਗਏ।
ਉਹ ਹਾਂ। ਹਾਂ।
ਉੱਥੋਂ ਨਿਸ਼ਾਨਾ ਲਾ ਕੇ ਉਹਨਾਂ ਨੇ ਕਿਲੇ ਦੇ ਤੋਪਚੀ ਮਾਰ ਦਿੱਤੇ ਪਹਿਲਾਂ।
ਅੱਛਾ, ਤੇ ਫਿਰ?
ਫਿਰ ਜਿਹੜੀਆਂ ਤੋਪਾਂ ਪਹਿਲਾਂ ਚੱਪੜਚਿੜੀ 'ਚ ਜਿੱਤੀਆਂ ਸੀ, ਉਹਨਾਂ ਨਾਲ ਕਿਲੇ ਦੀ ਕੰਧ ਤੇ ਗੋਲਾਬਾਰੀ ਕੀਤੀ।
ਤੇ ਕੰਧ ਤੋੜ ਕੇ ਰਸਤਾ ਬਣਾਇਆ।
ਹਾਂ, ਰਸਤਾ ਬਣਾਇਆ ਤੇ ਫੌਜ ਅੰਦਰ ਗਈ। ਉਸ ਤੋਂ ਬਾਅਦ ਫਿਰ ਅੰਦਰ ਵਾਲੀ ਫੌਜ ਨੇ ਹਥਿਆਰ ਸੁੱਟ ਦਿੱਤੇ ਹੋਣੇ।
ਤੇ ਸਰਹਿੰਦ ਤੇ ਪੂਰਾ ਕਬਜ਼ਾ ਹੋ ਗਿਆ। ਫਿਰ ਬੰਦਾ ਸਿੰਘ ਨੇ ਉਹੀ ਐਲਾਨ ਦੁਹਰਾਇਆ ਕਿ ਮੁਜਰਮਾਂ ਨੂੰ ਸਜ਼ਾ ਮਿਲੂ, ਬੇਗੁਨਾਹਾਂ ਨੂੰ ਕੁਝ ਨਹੀਂ ਕਿਹਾ ਜਾਊਗਾ।
ਜਿਸ ਨਾਲ ਕਹਿੰਦੇ ਨੇ ਲੋਕਾਂ ਨੇ ਥੋੜਾ ਸੁੱਖ ਦਾ ਸਾਹ ਲਿਆ, ਪਰ ਸਜ਼ਾਵਾਂ ਦਾ ਦੌਰ ਫਿਰ ਸ਼ੁਰੂ ਹੋਇਆ, ਖਾਸ ਕਰਕੇ ਸੁੱਚਾਨੰਦ ਦਾ ਮਾਮਲਾ।
ਹਾਂ, ਸੁੱਚਾਨੰਦ, ਵਜ਼ੀਰ ਖਾਨ ਦਾ ਸਲਾਹਕਾਰ। ਉਹ ਕਿਵੇਂ ਫੜਿਆ ਗਿਆ? ਉਹ ਭੱਜਿਆ ਨਹੀਂ?
ਨਹੀਂ, ਲਿਖਿਆ ਕਿ ਉਹ ਆਪਣੀ ਦੌਲਤ ਦੇ ਚੱਕਰ 'ਚ ਹੀ ਰਹਿ ਗਿਆ। ਸ਼ਾਇਦ ਸੋਚਦਾ ਸੀ ਕਿ ਦੌਲਤ ਲੁਕਾ ਲਵੇ ਜਾਂ ਨਾਲ ਲੈ ਜਾਵੇ। ਇਸੇ ਉਧੇੜਬੁਣ 'ਚ ਫੜਿਆ ਗਿਆ।
ਤੇ ਉਹਦਾ ਅੰਤ ਬਹੁਤ ਬੁਰਾ ਦੱਸਿਆ।
ਹਾਂ, ਕਾਫੀ ਕਾਫੀ ਬੁਰਾ। ਕਹਿੰਦੇ ਨੇ ਨੱਕ 'ਚ ਨਕੇਲ ਪਾ ਕੇ ਗਲੀਆਂ 'ਚ ਘੁਮਾਇਆ, ਭੀਖ ਮੰਗਵਾਈ ਗਈ।
ਓਹੋ।
ਲੋਕਾਂ ਨੇ ਪੱਥਰ ਮਾਰੇ ਤੇ ਬਸ ਇਸੇ ਜ਼ਿੱਲਤ ਵਿੱਚ ਹੀ ਉਹਦੀ ਮੌਤ ਹੋ ਗਈ ਤੇ ਉਹਦੀ ਸਾਰੀ ਦੌਲਤ ਜਾਇਦਾਦ ਸਭ ਜ਼ਬਤ ਕਰ ਲਈ।
ਤੇ ਇੱਥੇ ਹੀ ਉਹ ਮੁਹੰਮਦ ਕਾਸਿਮ ਦੀ ਇਬਰਤਨਾਮਾ ਵਾਲੀ ਗੱਲ ਆਉਂਦੀ ਹੈ, ਹਨਾ?
ਬਿਲਕੁਲ ਬਿਲਕੁਲ। ਇਬਰਤਨਾਮਾ ਦਾ ਹਵਾਲਾ ਦਿੰਦੇ ਨੇ ਕਿ ਲੋਕ ਕਹਿੰਦੇ ਸੀ ਉਦੋਂ ਕਿ ਵਜ਼ੀਰ ਖਾਨ ਦੇ ਰਾਜ 'ਚ ਗਰੀਬਾਂ ਤੇ ਬੜਾ ਜ਼ੁਲਮ ਹੁੰਦਾ ਸੀ ਤੇ ਹੁਣ ਜਿਵੇਂ ਹਰ ਜ਼ੁਲਮ ਦਾ ਹਿਸਾਬ ਲਿਆ ਜਾ ਰਿਹਾ ਸੀ, ਜਿਹਾ ਬੀਜਿਆ ਗਿਆ ਤਿਹਾ ਵੱਢਿਆ ਗਿਆ।
ਹੂੰ ਇਹ ਸਿੱਧੀ ਸਿੱਧੀ ਟਿੱਪਣੀ ਹੈ ਉਸ ਸਮੇਂ ਦੇ ਹਾਲਾਤ ਤੇ।
ਹਾਂਜੀ, ਸਰੋਤ ਇਸ ਨੂੰ ਸਿਰਫ ਇੱਕ ਕਹਾਵਤ ਵਾਂਗ ਨਹੀਂ, ਸਗੋਂ ਵਾਪਰ ਰਹੀਆਂ ਘਟਨਾਵਾਂ ਦੀ ਇੱਕ ਵਿਆਖਿਆ ਦੇ ਤੌਰ ਤੇ ਪੇਸ਼ ਕਰ ਰਿਹਾ ਹੈ, ਕਾਰਨ ਤੇ ਨਤੀਜਾ।
ਸਹੀ ਹੈ। ਤੇ ਸੁੱਚਾਨੰਦ ਦੇ ਪਰਿਵਾਰ ਨਾਲ ਵੀ ਮਾੜਾ ਹੋਇਆ ਦੱਸਦੇ ਨੇ।
ਹਾਂ, ਉਹਨਾਂ ਨੂੰ ਵੀ ਸਜ਼ਾ ਮਿਲੀ। ਵਜ਼ੀਰ ਖਾਨ ਤੇ ਸੁੱਚਾਨੰਦ ਦੇ ਮਹਿਲ ਵਗੈਰਾ ਵੀ ਉਜਾੜ ਦਿੱਤੇ ਗਏ ਤੇ ਹੋਰ ਵੀ ਕਈ ਅਹਿਲਕਾਰ ਸੀ ਜਿਨ੍ਹਾਂ ਨੂੰ ਜ਼ਾਲਿਮ ਮੰਨਿਆ ਜਾਂਦਾ ਸੀ, ਉਹਨਾਂ ਨੂੰ ਵੀ ਮੌਤ ਦੀ ਸਜ਼ਾ ਦਿੱਤੀ ਗਈ।
ਤਾਂ ਕੁੱਲ ਮਿਲਾ ਕੇ ਇਹਨਾਂ ਲਿਖਤਾਂ ਤੋਂ ਜੋ ਤਸਵੀਰ ਬਣਦੀ ਹੈ, ਉਹ ਹੈ ਤੇਜ਼ ਫੌਜੀ ਕਾਰਵਾਈਆਂ ਦੀ, ਜ਼ਾਲਿਮ ਹਾਕਮਾਂ ਦੇ ਅ, ਭਿਆਨਕ ਅੰਤ ਦੀ ਤੇ ਇੱਕ ਤਰ੍ਹਾਂ ਨਾਲ ਬਦਲਾ ਜਾਂ ਇਨਸਾਫ ਕਹਿ ਲਓ ਉਸ ਦੀ ਕਾਰਵਾਈ ਦੀ।
ਸਹੀ ਗੱਲ ਹੈ। ਤੇ ਫਿਰ ਸੋਚਣ ਵਾਲੀ ਗੱਲ ਇਹੀ ਰਹਿ ਜਾਂਦੀ ਹੈ ਜਦੋਂ ਆਪਾਂ ਇਹ ਸਭ ਪੜ੍ਹਦੇ ਹਾਂ ਕਿ ਉਸ ਸਮੇਂ ਦੇ ਹਿਸਾਬ ਨਾਲ ਇਨਸਾਫ ਦਾ ਮਤਲਬ ਕੀ ਸੀ? ਕੀ ਇਹ ਸਿਰਫ ਸਜ਼ਾ ਸੀ, ਬਦਲਾ ਸੀ ਜਾਂ ਕੁਝ ਹੋਰ?
ਹੂੰ
ਤੇ ਉਹ ਜਿਹੜਾ ਨੁਕਤਾ ਹੈ, ਜਿਹਾ ਬੀਜਾ ਤਿਹਾ ਵੱਢਿਆ, ਇਹ ਸਿਰਫ ਇੱਕ ਨੈਤਿਕ ਸਬਕ ਹੈ ਜਾਂ ਇਹ ਉਸ ਵੇਲੇ ਦੀ ਰਾਜਨੀਤੀ, ਸ਼ਕਤੀ ਦੇ ਬਦਲਾਅ ਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਣ 'ਚ ਵੀ ਮਦਦ ਕਰਦਾ ਹੈ?
ਹਾਂ, ਇਹ ਸਵਾਲ ਸੱਚਮੁੱਚ ਸੋਚਣ ਵਾਲਾ ਹੈ ਕਿ ਇਤਿਹਾਸ ਦੀਆਂ ਇਹ ਘਟਨਾਵਾਂ ਸਾਨੂੰ ਅੱਜ ਕੀ ਸਿਖਾਉਂਦੀਆਂ ਨੇ।